ਕਿਸੇ ਟਰੈਕਟਰ ਤੇ ਰੁਪਈਆ ਲਾਉਣ ਦੀ ਲੋੜ ਨਹੀਂ ਬਾਈ, ਹਨਾ?
ਜਮਾ ਜੀ, ਆਪਾਂ ਪੂਰੇ ਵਧੀਆ ਘੈਂਟ ਟਰੈਕਟਰ ਰੱਖਦੇ ਹਾਂ ਜੀ।
ਤੇਲ ਪਾਓ ਤੇ ਚਲਾਓ ਬਾਈ ਸਿੱਧਾ, ਹਨਾ?
ਹਾਂਜੀ।
ਠੀਕ ਆ ਬਾਈ, ਇਹ ਦੱਸੋ ਕੰਡੀਸ਼ਨ ਬਾਈ।
ਬਾਈ ਜੀ, 2014 ਮਾਡਲ ਆ, ਟਾਇਰ ਗੁੱਡਈਅਰ ਦੇ ਜਮਾ ਨਵੇਂ ਨੇ, ਕੋਈ ਵੀ ਨਟ ਨਹੀਂ ਹਜੇ ਤੱਕ ਖੁੱਲਿਆ।
ਠੀਕ ਆ ਬਾਈ ਜੀ। ਆ ਹਜੇ ਖੜੀ ਆ ਬਾਈ ਆ ਟਰੈਲੀ, ਹਨਾ ਆਪਾਂ?
ਹਾਂਜੀ ਹਾਂਜੀ, ਜਮੇ ਨਵਾਂ ਮੈਂ ਪਵਾ ਕੇ ਉਰੇ ਲੈ ਕੇ ਆਂਦਾ ਬਰਨਾਲੇ ਤੋਂ।
ਅੱਛਾ, ਲੈਂਦੀ ਹੈ ਹਜੇ ਬਸ ਬਾਈ।
ਹਾਂ ਹਾਂ, ਇਹ ਤਾਂ ਬਾਈ ਜਮੇ ਸਿਉਣਾ ਹੈਗਾ, 2000 ਮਾਡਲ, ਕਿਰਲੋਸਕਰ ਇੰਜਣ, ਮੂਹਰਲੇ ਟਾਇਰ MRF ਦੇ ਨਵੇਂ, ਮਗਰਲੇ ਟਾਇਰ 60 ਪੈਸੇ, JK ਦੇ ਟਾਇਰ ਆ 14 ਵਾਲੇ, ਸਾਰਾ ਓਰੀਜਨਲ ਆ।
ਠੀਕ। ਸਿਉਣਾ ਬਾਈ। ਜੀ ਬਾਈ। ਜੀ ਵੱਡੇ ਬਾਈ। ਠੀਕ ਆ ਬਾਈ ਜੀ, ਵਾਹ ਜੀ ਵਾਹ। ਜੀ ਬਾਈ, ਆ ਗਿਆ 855 ਬਾਈ।
ਇਹ ਬਾਈ ਜੀ 2014 ਮਾਡਲ ਆ, ਮੂਹਰਲੇ ਟਾਇਰ ਇਹਦੇ ਨਾਲ ਦੇ 70 ਪੈਸੇ, ਮਗਰਲੇ ਦੁਬਾਰੇ ਦੇ ਸੀਐਟ ਦੇ ਨਵੇਂ ਆ, ਕਿਰਲੋਸਕਰ ਇੰਜਣ ਆ, PB 31 Mansa ਦਾ ਪਹਿਲੇ ਮਾਲਕ ਦਾ ਟਰੈਕਟਰ।
ਠੀਕ ਆ ਭਾਜੀ। ਨਵੇਂ ਆ ਬਾਈ ਜੀ। ਕਿਰਲੋਸਕਰ ਇੰਜਨ ਦੇ ਵਿੱਚ ਆ। ਤੇ ਜਿਵੇਂ ਦੱਸਿਆ ਆਪਾਂ ਨੇ ਬਾਈ, ਕਿਸੇ ਟਰੈਕਟਰ ਤੇ ਰੁਪਈਆ ਵੀ ਲਾਉਣ ਦੀ ਲੋੜ ਨਹੀਂ ਹਾਂ।
ਨਹੀਂ ਨਹੀਂ ਜੀ, ਆਪਾਂ ਟਰੈਕਟਰ ਹੀ ਪੂਰਾ ਘੈਂਟ ਨਵਾਂ ਟਰੈਕਟਰ ਰੱਖਦੇ ਹਾਂ।
ਠੀਕ ਆ ਬਾਈ, ਬੰਦਾ ਪਸੰਦ ਕਰਕੇ ਲੈ ਕੇ ਜਾਣੀ ਆ ਬਸ ਨਾ ਬਾਈ।
ਲੈ ਜੇ ਲੈ ਨਹੀਂ, ਆਪਾਂ ਨੂੰ ਕੋਈ ਗੱਲ ਨਹੀਂ, ਹਫਤੇ ਬਾਅਦ ਛੱਡ ਜੂ, ਕੋਈ ਵਹਿਮ ਵਾਲੀ ਗੱਲ ਨਹੀਂ।
ਛੱਡ ਜੀ, ਠੀਕ ਆ ਬਾਈ ਜੀ। ਤੇ ਜੀ ਬਾਈ,
ਭਰਾ 2003 ਮਾਡਲ ਆ, ਪਰ ਨਵਾਂ ਆਪਾਂ 2020 ਮਾਡਲ ਵਰਗਾ ਹੀ ਆ, ਇੰਨਾ ਨਵਾਂ ਕੋਈ ਨਟ ਨਹੀਂ ਖੁੱਲਿਆ ਹਜੇ ਤੱਕ।
ਜਮੀ ਆ ਬਾਈ ਹੈ ਨਾ, ਕੋਈ ਪਛਾਣ ਨਹੀਂ ਸਕਦਾ ਇਹਦੀ ਬਾਈ।
ਹਾਂ ਹਾਂਜੀ, ਨਵੇਂ ਟਾਇਰ ਆ ਜੀ ਪੋਲੋ ਦੇ, ਚਾਰੇ ਚਾਰੇ ਨਵੇਂ ਟਾਇਰ ਆ, ਇੰਜਣ ਗੇਅਰ ਦਾ ਪੂਰਾ ਵਧੀਆ।
ਠੀਕ, ਚਾਰੇ ਬਾਈ। ਠੀਕ ਆ ਬਾਈ ਜੀ। ਜੀ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰੇ ਕਿਸਾਨ ਵੀਰਾਂ ਦੇ? ਤੇ ਅੱਜ ਆਪਾਂ ਖੜੇ ਆਂ ਬਾਈ ਪਿੰਡ ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ, ਸਮਰਾ ਟਰੈਕਟਰ ਸੇਲ ਪਰਚੇਸ ਤੇ ਨਛੱਤਰ ਬਾਈ ਦੇ ਲਵੇ ਆਏ ਆ ਬਾਈ। ਅੱਜ ਆਪਾਂ ਗੱਲਬਾਤ ਕਰਦੇ ਹਾਂ ਨਛੱਤਰ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਨਾਂ ਤੁਹਾਡਾ ਮੈਂ ਦੱਸਤਾ ਇੱਕ ਵਾਰ, ਤੁਸੀਂ ਨਾਂ ਦੱਸ ਦਿਓ ਆਪਣਾ ਪਹਿਲਾਂ।
ਬਾਈ ਜੀ ਆਪਣਾ ਨਛੱਤਰ ਸਿੰਘ ਨਾਮ ਆ, ਪੱਖੋ ਕਲਾਂ ਪਿੰਡ ਆ ਜੀ, ਇਹ ਬਰਨਾਲੇ ਜ਼ਿਲ੍ਹੇ ਦਾ, ਮਾਨਸਾ ਬਰਨਾਲਾ ਰੋਡ ਦੇ ਉੱਤੇ ਆ।
ਨਛੱਤਰ ਸਿੰਘ ਨਾਮ ਬਾਈ ਜੀ। ਠੀਕ ਹੈ ਵੱਡੇ ਵੀਰ।
ਬਰਨਾਲਾ ਆਪਾਂ ਨੂੰ 18 17 ਪੈਂਦਾ ਤੇ 20 ਕੁ ਮਾਨਸਾ, 20 ਕੀ ਰਾਮਪੁਰਾ।
20 ਕੀ ਰਾਮਪੁਰਾ ਬਾਈ, ਮੈਂ ਵਿਚਾਲੇ ਹੀ ਕਹਿ ਸਕਦਾ।
ਹਾਂ, ਮਾਨਸਾ ਸਰਸਾ ਮਾਨਸਾ ਰੋਡ ਆ ਜੀ, ਇਹ ਬਰਨਾਲਾ ਰੋਡ ਵੱਜਦਾ।
ਠੀਕ ਹੈ ਬਾਈ, ਇੱਧਰ ਬਰਨਾਲਾ ਬਾਈ ਤੇ ਇੱਧਰ ਮਾਨਸਾ ਬਾਈ, ਤੇ ਆਹ ਆਪਣਾ ਟਰੈਕਟਰ ਵੀ ਯਾਰ ਹਨਾ ਬਾਈ।
ਹਾਂ ਜੀ, ਮਾਨਸਾ ਜੀ। ਹਾਂਜੀ, ਟਰੈਕਟਰ ਹੋਣਗੇ ਜੀ 18 17।
ਕਿੰਨੇ ਟਰੈਕਟਰ ਨੇ ਇਸ ਟਾਈਮ ਬਾਈ?
ਹਾਂ
18 17 ਬਾਈ। ਤੇ ਇੱਥੋਂ ਸ਼ੁਰੂ ਕਰ ਲੈਂਦੇ ਵੱਡੇ ਵੀਰ ਆਪਾਂ।
ਹਾਂਜੀ ਹਾਂਜੀ, ਇਹ ਬਾਈ ਜੀ 2019 ਮਾਡਲ ਆ।
ਇਹ ਦੱਸੋ ਬਾਈ ਜੀ, Sonalika ਸਿਕੰਦਰ ਮਾਡਲ ਆ ਬਾਈ।
ਹਾਂ ਹਾਂ, 70 ਪੈਸੇ ਟਾਇਰ ਆ, 16 ਦੇ ਟਾਇਰ ਆ,
ਠੀਕ ਆ ਬਾਈ ਜੀ। ਠੀਕ ਆ ਬਾਈ, 16 9 28 ਦੇ ਟਾਇਰ ਨੇ ਬਾਈ, ਚੈੱਕ ਕਰਾ।
5.5 ਲੱਖ ਰੁਪਈਆ ਡਿਮਾਂਡ ਆ, 5.25 ਲੱਖ ਦਾ ਦੇ ਦੇਣਾ।
5.25 ਦਾ ਦੇ ਦਾਂਗੇ ਬਾਈ।
ਹਾਂਜੀ ਹਾਂਜੀ, ਪੂਰਾ ਵਧੀਆ ਇੰਜਨ ਗੇਅਰ ਦਾ, ਸਾਰੇ ਓਕੇ ਹੁੰਦੇ ਆ ਜੀ ਆਪਣੇ ਕੋਲ।
ਇੰਜਨ ਗੇਅਰ ਦੀ ਜਮਾ ਜ਼ਿੰਮੇਵਾਰੀ ਹੋਊ। ਠੀਕ ਆ ਬਾਈ ਜੀ।
ਹਾਂਜੀ ਬਾਈ ਜੀ 2021 ਮਾਡਲ ਆ, 1000 ਘੰਟਾ ਚੱਲਿਆਗਾ, 90 ਪੈਸੇ ਟਾਇਰ ਨਾਲ ਦੇ ਆ ਬਾਈ ਜੀ, ਨਵਾਂ ਟਰੈਕਟਰ ਆ ਪਹਿਲੇ ਮਾਲਕ ਦਾ।
ਇੱਕ ਹੋਰ Sonalika ਬਾਈ ਦੇ, ਟਾਇਰ ਤਾਂ ਨਵੇਂ ਪਏ ਨੇ। ਵਾਹ ਜੀ ਵਾਹ, ਪਹਿਲੇ ਮਾਲਕ ਦਾ ਬਾਈ।
ਹਾਂ, 1000 ਕੁ ਘੰਟੇ ਚੱਲਿਆ ਜੀ।
ਠੀਕ ਹੈ, ਨਾਂ ਨੂੰ ਕਰਾਉਣ ਜ਼ਿੰਮੇਵਾਰੀ ਆਪਣੀ ਹੈ ਬਾਈ ਉਹ।
ਨਾਂ ਕਰਾਉਣ ਦੀ ਆਪਣੀ ਜ਼ਿੰਮੇਵਾਰੀ ਆ।
ਠੀਕ ਹੈ ਬਾਈ।
5,75,000 ਡਿਮਾਂਡ, ਆਪਾਂ 5.5 ਲੱਖ ਦਾ ਦੇਣਾ ਚਾਹੁੰਦੇ ਆ, 4,75,000 ਰੁਪਏ ਤੇ ਲੋਨ ਵੀ ਕਰ ਦਾਂਗੇ।
ਠੀਕ ਹੈ ਬਾਈ ਜੀ। ਲੋਨ ਹੋ ਜੂ ਬਾਈ ਤੇ।
ਹਾਂਜੀ ਹਾਂਜੀ, 475 ਦਾ ਹੋ ਜਾਊਗਾ, 5.5 ਦਾ ਆਪਾਂ ਦੇ ਦਾਂਗੇ।
ਠੀਕ ਹੈ ਬਾਈ। ਠੀਕ ਹੈ ਬਾਈ, 5.5 ਦੇ ਦਾਂਗੇ ਬਾਈ, ਮੌਕੇ ਦਾ ਮਾਨਦਾਨ ਕਰ ਦਾਂਗੇ ਬਾਈ।
ਹਾਂਜੀ, ਕਰ ਦਾਂਗੇ, ਕਰ ਦਾਂਗੇ।
ਠੀਕ ਹੈ ਬਾਈ। ਤੇ ਇੱਕ ਹੋਰ Sonalika DI 750 ਬਾਈ।
ਬਾਈ ਜੀ 2015 ਮਾਡਲ ਆ ਇਹ, ਮਗਰਲੇ ਟਾਇਰ ਹੋਣਗੇ 80 ਪੈਸੇ 75 ਪੈਸੇ, ਮੂਹਰਲੇ ਨਵੇਂ ਨੇ, ਕਨੋਪੀ ਲੱਗੀ ਹੋਈ ਆ, ਫਸਟ ਪਾਰਟੀ ਦਾ, 4,60,000 ਮੰਗਦੇ ਆ।
ਠੀਕ ਹੈ ਬਾਈ ਜੀ। ਮੂਹਰਲੇ ਨਵੇਂ ਨੇ ਬਾਈ। ਵਾਹ ਜੀ ਵਾਹ ਬਾਈ। ਠੀਕ ਹੈ ਬਾਈ ਜੀ। ਤੇ ਗੱਲ ਹੋਰ ਦੱਸ ਦਿਓ, ਟਰੈਕਟਰ ਬਾਈ ਸਾਰੇ ਐਵੇਂ ਦੇ ਨੇ ਜਿਵੇਂ ਖੜੇ ਨੇ ਇਹ, ਕੁਛ ਐ ਲਾਉਣਾ ਲਾਉਣਾ ਤਾਂ ਨਹੀਂ ਹੈਗਾ ਬਾਈ?
ਹਾਂਜੀ ਹਾਂਜੀ, ਐਵੇਂ ਨਹੀਂ ਕੁਛ ਨਹੀਂ ਲਾਉਣਾ ਹੁੰਦਾ, ਆਪਣਾ ਸਾਰਾ ਸਮਾਨ ਸਾਰਾ ਦੇਣਾ ਨਾਲ।
ਠੀਕ ਹੈ ਬਾਈ ਜੀ। ਇਹਦਾ ਕੀ ਡਿਮਾਂਡ ਆ ਬਾਈ?
4,60,000 ਡਿਮਾਂਡ ਹੈ, 440 ਦਾ ਟਰੈਕਟਰ ਦੇਵਾਂਗੇ ਜੀ।
440 ਤੋਂ ਭੇਜ ਦਾਂਗੇ ਆਪਾਂ ਬਾਈ।
ਹਾਂਜੀ,
ਠੀਕ ਆ ਬਾਈ ਜੀ। ਬਾਈ ਮੌਕੇ ਤੇ ਬਾਈ ਮਾਨਤਾਨ ਬਾਈ ਹੋਰ ਕਰ ਦੂ ਜ਼ਰੂਰ।
ਕਰਾਂਗੇ, ਕੋਈ ਗੱਲ ਨਹੀਂ। ਹਾਂਜੀ ਬਾਈ ਜੀ 2003 ਮਾਡਲ, 45 ਦਾ Sonalika, ਡਬਲ ਕਲੱਚ, ਨਵੇਂ ਟਾਇਰ ਆ, 6 ਝਰੀ ਆ ਬਾਈ ਜੀ, ਪੂਰਾ ਨਵਾਂ ਟਰੈਕਟਰ ਆ, ਨਾਲ ਆ ਸਾਰਾ।
ਠੀਕ ਹੈ ਬਾਈ। ਇੱਕ ਹੋਰ Sonalika ਬਾਈ, 6 ਜਰੀ ਆ ਬਾਈ ਜੀ। ਠੀਕ ਆ ਬਾਈ ਜੀ।
ਹਾਂਜੀ ਹਾਂਜੀ, ਨਵੇਂ ਟਾਇਰ ਆ, 13 ਦੇ ਟਾਇਰ ਆ ਜੀ, JK company ਦੇ।
ਬਾਕੀ ਬਾਈ ਆਪਾਂ ਖੁਦ ਜੀ। ਠੀਕ ਆ ਬਾਈ। ਬਾਕੀ ਪੱਕੇ ਤੌਰ ਤੇ ਬੈਠੇ ਆ, ਜ਼ਿੰਮੇਵਾਰੀ ਆਪਣੀ ਬਾਈ।
ਹਾਂਜੀ ਹਾਂਜੀ ਹਾਂਜੀ, ਆਪਣਾ ਪਿੰਡ ਇਹੀ ਆ, ਆਪਾਂ ਖੇਤੀਬਾੜੀ ਕਰਦੇ ਆ, ਸ਼ੌਂਕ ਨਹੀਂ ਕੰਮ ਕਰ ਰਹੇ ਆ।
ਠੀਕ ਆ, ਪਿੰਡ ਇਹੀ ਆ। ਠੀਕ ਹੈ, ਜ਼ਿਮੀਂਦਾਰਾਂ ਦਾ ਆਪਾਂ ਬਾਈ ਆਪਣਾ ਕੰਮ।
ਹਾਂ, ਜ਼ਿਮੀਂਦਾਰ ਆ ਜੀ ਆਪਾਂ।
ਠੀਕ ਆ ਬਾਈ। ਤੇ ਕੀ ਰੇਟ ਦੱਸਿਆ ਬਾਈ ਪਤਾ?
ਇਹ ਬਾਈ ਜੀ ਆਪਾਂ 2.30 ਮੰਗਦੇ ਆ, 2.25 ਦਾ ਟਰੈਕਟਰ ਦੇ ਦਾਂਗੇ।
ਦੋ ਬੱਚੇ ਤੋਰ ਦਾਂਗੇ ਬਾਈ।
ਹਾਂ, 2003 ਮਾਡਲ।
ਠੀਕ ਆ ਬਾਈ ਜੀ। ਤੇ ਇੱਕ ਹੋਰ ਆਪਣੇ Sonalika DI 750 ਬਾਈ, ਬੜਾ ਸੋਹਣਾ ਬਾਈ।
ਕਿਸੇ ਟਰੈਕਟਰ ਤੇ ਰੁਪਈਆ ਲਾਉਣ ਦੀ ਲੋੜ ਨਹੀਂ ਬਾਈ, ਹਨਾ?
ਜਮਾ ਜੀ, ਆਪਾਂ ਪੂਰੇ ਵਧੀਆ ਘੈਂਟ ਟਰੈਕਟਰ ਰੱਖਦੇ ਹਾਂ ਜੀ।
ਤੇਲ ਪਾਓ ਤੇ ਚਲਾਓ ਬਾਈ ਸਿੱਧਾ, ਹਨਾ?
ਹਾਂਜੀ।
ਠੀਕ ਆ ਬਾਈ, ਇਹਦੀ ਦੱਸੋ ਕੰਡੀਸ਼ਨ ਬਾਈ।
ਬਾਈ ਜੀ, 2014 ਮਾਡਲ ਆ, ਟਾਇਰ ਗੁੱਡਈਅਰ ਦੇ ਜਮਾ ਨਵੇਂ ਨੇ, ਕੋਈ ਵੀ ਨਟ ਨਹੀਂ ਹਜੇ ਤੱਕ ਖੁੱਲਿਆ।
ਠੀਕ ਆ ਬਾਈ ਜੀ। ਆ ਹਜੇ ਖੜੀ ਆ ਬਾਈ ਆ ਟਰੈਲੀ, ਹਨਾ ਆਪਾਂ?
ਹਾਂਜੀ ਹਾਂਜੀ, ਜਮੇ ਨਵਾਂ ਮੈਂ ਪਵਾ ਕੇ ਉਰੇ ਲੈ ਕੇ ਆਂਦਾ ਬਰਨਾਲੇ ਤੋਂ।
ਅੱਛਾ, ਲੈਂਦੀ ਹੈ ਹਜੇ ਬਸ ਬਾਈ।
ਹਾਂ ਹਾਂ, 2014 ਮਾਡਲ, ਕੁਛ ਨਹੀਂ ਖੁੱਲਿਆ, 4,40,000 ਮੰਗਦੇ ਆ ਆਪਾਂ, 4,30,000 ਦਾ ਟਰੈਕਟਰ ਦੇ ਦਾਂਗੇ, 3.25 ਲੱਖ ਲੋਨ ਹੋ ਜੂ ਤੇ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ। 4,30,000 ਦਾ ਬਾਈ, 3.25 ਲੱਖ ਦਾ ਲੋਨ ਬਾਈ।
ਹਾਂ ਕਰ ਦਾਂਗੇ।
ਮੌਕੇ ਤੇ ਮਾਨਤਾਨ ਚੰਗਾ, ਥੋੜੇ ਪੈਸੇ ਭਰ ਕੇ ਲੈ ਜੇ ਬਾਈ।
ਹਾਂਜੀ ਹਾਂਜੀ,
ਠੀਕ ਆ ਬਾਈ। ਇੱਕ ਹੋਰ ਆਪਣੇ DSS ਆਹ 35 ਬਾਈ,
ਇਹ 35 ਵਾਲਾ ਆ ਗਿਆ ਜੀ, 2007 ਮਾਡਲ।
7 ਮਾਡਲ ਆ ਬਾਈ ਜੀ।
ਇਹਦੇ ਮੂਹਰਲੇ ਟਾਇਰ ਗੁੱਡਈਅਰ ਦੇ ਨਵੇਂ ਨੇ, ਮਗਰਲੇ 70 ਪੈਸੇ ਗੁੱਡਈਅਰ ਦੇ, 2007 ਮਾਡਲ ਆ, 240 ਡਿਮਾਂਡ ਆ ਤੇ 220 ਦਾ ਟਰੈਕਟਰ ਦੇ ਦਾਂਗੇ।
ਠੀਕ ਆ ਬਾਈ ਜੀ। ਤੇ ਨੰਬਰ ਬਾਈ ਦਾ? ਤੇ ਨੰਬਰ ਬਾਈ ਦਾ?
ਪੰਜਾਬ ਹੁੰਦੇ ਆਪਣੇ ਕੋਲ, ਆਪਣੇ ਕੋਲ ਪੰਜਾਬ ਹੀ ਹੁੰਦੇ।
ਪੰਜਾਬ ਨੰਬਰ ਹੀ ਨੇ ਸਾਰੇ ਬਾਈ, ਕੋਈ ਝੰਜਟ ਨਹੀਂ ਹਨਾ, ਕੋਈ ਮੱਥਾ ਮਾਰੀ ਨਹੀਂ ਕਿਸੇ ਦੀ।
ਹਾਂਜੀ, ਪੰਜਾਬ ਹੀ ਹੁੰਦੇ, ਆਪਾਂ ਲੈਂਦੇ ਨਹੀਂ ਹੋਵੇ।
ਠੀਕ ਆ ਬਾਈ, ਠੀਕ ਆ। ਤੇ ਗਾਹਾਂ ਇੱਕ ਹੋਰ ਆ ਗਿਆ ਆਪਣੇ ਬਾਈ ਸੋਨਾ ਡੀਐਸਐਸ।
2014 ਮਾਡਲ ਆ ਬਾਈ ਜੀ, ਫਸਟ ਪਾਰਟੀ ਦਾ ਟਰੈਕਟਰ ਆ, ਨਾਲ ਦੇ ਮਗਰਲੇ 75 ਪੈਸੇ ਟਾਇਰ MRF ਦੇ, ਮੂਹਰਲੇ ਨਵੇਂ ਨੇ, ਕੋਈ ਵੀ ਨਟ ਨਹੀਂ ਟਰੈਕਟਰ ਦਾ ਖੁੱਲਿਆ, ਫਸਟ ਪਾਰਟੀ ਦਾ ਟਰੈਕਟਰ।
ਠੀਕ ਆ ਬਾਈ। ਠੀਕ ਆ ਬਾਈ ਜੀ। ਜੀ ਬਾਈ, ਇੱਕ ਨਟ ਨਹੀਂ ਬਾਈ।
ਹਾਂ ਹਾਂ, 440 ਡਿਮਾਂਡ ਆ, 430 ਦਾ ਆਪਾਂ ਟਰੈਕਟਰ ਦੇਣਾ।
ਠੀਕ ਆ, ਸਾਰਾ ਰੰਗ ਪੇਂਟ ਦਾ ਓਰੀਜਨਲ ਆ ਬਾਈ। 430 ਦਾ ਬਾਈ ਜੀ,
ਹਾਂ, 330 ਤੇ ਆਪਾਂ ਲੋਨ ਵੀ ਕਰ ਦਾਂਗੇ।
330 ਦਾ ਲੋਨ ਹੋ ਜਾਊ ਬਾਈ।
ਹਾਂ
ਠੀਕ ਆ ਬਾਈ ਜੀ। ਤੇ ਗਾਹਾਂ ਆ ਗਿਆ ਮਹਿੰਦਰਾ ਬਾਈ ਇੱਕ ਹੋਰ ਆਪਣੇ ਲਈ ਬੜਾ ਸੋਹਣਾ। ਵਾਹ ਜੀ ਵਾਹ, ਮੂਹਰੇ ਸਾਰੇ Sonalika ਲਾ ਰੱਖੇ ਨੇ ਬਾਈ, ਹੈ ਪਿੱਛੇ ਆਪਣੇ Swaraj ਖੜੇ ਨੇ।
ਹਾਂਜੀ, ਹਾਂ, ਇਹ Swaraj ਆ ਗਏ, ਉਹ Sonalika ਆ ਗਏ।
ਠੀਕ ਆ ਬਾਈ। ਠੀਕ ਆ ਬਾਈ ਜੀ।
ਇਹ ਬਾਈ ਜੀ 1999 ਮਾਡਲ ਆ, ਪੰਜਾਬ ਨੰਬਰ ਆ, 265, 70 ਪੈਸੇ ਟਾਇਰ ਆ 68 ਦੇ।
ਠੀਕ ਆ ਬਾਈ ਜੀ। ਜੀ ਬਾਈ,
ਇਹਦਾ 1,65,000 ਮੰਗਦੇ ਆ, 1.5 ਲੱਖ ਦਾ ਦੇ ਦਾਂਗੇ ਆਪਾਂ।
1.5 ਲੱਖ ਦਾ ਤੋਰ ਦਾਂਗੇ। ਵਾਹ ਜੀ ਵਾਹ।
ਹਾਂ, ਪੰਜਾਬ ਨੰਬਰ ਆ ਜੀ, ਇੰਜਨ ਉਂਜਨ ਦਾ ਪੂਰਾ ਵਧੀਆ।
ਠੀਕ ਆ ਬਾਈ, ਪੰਜਾਬ ਨੰਬਰ ਪੂਰਾ ਵਧੀਆ ਬਾਈ ਜੀ।
ਹਾਂਜੀ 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 ਹਾਂਜੀ।
ਉਹ ਬਾਅਦ ਚ ਚਲਾ ਕੇ ਮਰਜ਼ੀ ਤਸੱਲੀ ਕਰ ਲੈ ਬਾਈ, ਜਿਵੇਂ ਹੁੰਦੀ ਆ ਹਲੇ ਤਾਂ। ਆ ਗਿਆ 855 ਬਾਈ।
ਇਹ ਬਾਈ ਜੀ 2014 ਮਾਡਲ ਆ, ਮੂਹਰਲੇ ਟਾਇਰ ਇਹਦੇ ਨਾਲ ਦੇ 70 ਪੈਸੇ, ਮਗਰਲੇ ਦੁਬਾਰੇ ਦੇ 66 ਦੇ ਨਵੇਂ ਆ, ਕਿਰਲੋਸਕਰ ਇੰਜਣ ਆ, PB 31 Mansa ਦਾ ਪਹਿਲੇ ਮਾਲਕ ਦਾ ਟਰੈਕਟਰ।
ਠੀਕ ਆ ਭਾਜੀ, ਨਵੇਂ ਆ ਬਾਈ ਜੀ, ਕਿਰਲੋਸਕਰ ਇੰਜਨ ਦੇ ਵਿੱਚ ਆ, ਪਹਿਲੇ ਮਾਲਕ ਦੀ ਆ ਬਾਈ।
ਹਾਂਜੀ ਹਾਂਜੀ,
ਠੀਕ ਆ ਬਾਈ ਜੀ। ਤੇ ਕੀ ਮੰਗਦੇ ਫਿਰ ਪਤਾ ਬਾਈ?
ਇਹ 4,95,000 ਮੰਗਦੇ ਆ, 480 ਦਾ ਦੇ ਦਾਂਗੇ ਜੀ, ਕਿਰਲੋਸਕਰ ਟਰੈਕਟਰ।
ਠੀਕ ਆ ਬਾਈ ਜੀ। ਲੋਨ ਬਾਈ ਤੇ?
ਇਹ ਲੋਨ ਕਰ ਦਾਂਗੇ 3,30,000 ਦਾ ਤੇ।
ਠੀਕ ਆ ਬਾਈ।
ਹਾਂਜੀ,
ਤੇ ਗਾਹਾਂ ਇੱਕ ਹੋਰ ਆ ਗਿਆ Swaraj 855 ਆਪਣੇ।
ਇਹ ਬਾਈ ਜੀ 98 ਮਾਡਲ, ਬਾਹਰ ਪੰਪ ਵਾਲਾ ਗਾ, ਪੰਜਾਬ ਨੰਬਰ ਬਠਿੰਡਾ, ਮੂਹਰਲੇ ਟਾਇਰ ਨਵੇਂ ਨੇ, ਮਗਰਲੇ ਟਾਇਰ 60 ਪੈਸੇ MRF ਦੇ ਨੇ, ਡਬਲ ਕਲੱਚ, 6 ਝਰੀ, ਕਿਰਲੋਸਕਰ ਇੰਜਣ।
ਜੀ ਬਾਈ। ਠੀਕ ਆ ਬਾਈ, ਬਠਿੰਡਾ ਨੰਬਰ ਬਾਈ, 6 ਚਰੀ ਬਾਈ, ਕਿਰਲੋਸਕਰ ਇੰਜਨ ਬਾਈ।
ਹਾਂਜੀ, ਪੂਰਾ ਵਧੀਆ ਜੀ, ਇੰਜਣ ਗੇਅਰ ਦੀ ਜ਼ਿੰਮੇਵਾਰੀ ਹੋਊ।
ਠੀਕ ਆ ਬਾਈ, ਇੰਜੀਨੀਅਰ ਲਿਫਟ ਜ਼ਿੰਮੇਵਾਰੀ। ਠੀਕ ਆ ਬਾਈ। ਕੀ ਰੇਟ ਮੰਗਦੇ ਪਤਾ ਬਾਈ?
ਇਹ 230 ਮੰਗਦੇ ਆ, 2,20,000 ਦਾ ਟਰੈਕਟਰ ਦੇਵਾਂਗੇ ਜੀ।
ਦੇ ਦਾਂਗੇ ਬਾਈ ਜੀ।
ਹਾਂਜੀ,
ਠੀਕ ਆ ਬਾਈ ਜੀ। ਤੇ ਗਾਹਾਂ ਇੱਕ ਹੋਰ Swaraj ਆਪਣੇ ਬਾਈ।
ਇਹ ਆ ਗਈ 12 ਮਾਡਲ, 12 ਮਾਡਲ, PB 19 number ਆ, ਬਰਨਾਲੇ ਦਾ, ਕੈਸ਼ ਦੀ ਕਾਪੀ ਆ।
ਜੀ ਬਾਈ। ਠੀਕ ਆ ਵੱਡੇ ਵੀਰ
ਟਾਇਰ ਆਪਾਂ ਇਹਦੇ ਨਵੇਂ ਲਾਤੇ ਚੌਂਕੜਾ, ਕੋਈ ਨਟ ਨਹੀਂ ਖੁੱਲਿਆ, ਕਿਰਲੋਸਕਰ ਇੰਜਣ, ਹਜੇ ਤੱਕ ਕੋਈ ਨਟ ਨਹੀਂ ਖੁੱਲਿਆ, ਰੀਜਨਲ ਵਾਲਾ ਸਾਰਾ।
ਜੀ ਬਾਈ, ਕਿਰਲੋਸਕਰ ਇੰਜਨ। ਠੀਕ ਆ ਬਾਈ। ਵਾਹ ਜੀ ਵਾਹ ਬਾਈ। ਬਾਕੀ ਬਾਡੀ ਲਾਈਨ ਦਾ ਸਾਰੀ ਸਾਫ ਹੈ ਨਾ ਬਾਈ?
470 ਡਿਮਾਂਡ ਕਰਦੇ ਆ, 455 ਦਾ ਦੇ ਦਾਂਗੇ ਜੀ।
ਵਾਹ ਜੀ ਵਾਹ ਬਾਈ। ਤੇ ਜਿਵੇਂ ਦੱਸਿਆ ਆਪਾਂ ਨੇ ਬਾਈ, ਕਿਸੇ ਟਰੈਕਟਰ ਤੇ ਰੁਪਈਆ ਵੀ ਲਾਉਣ ਦੀ ਲੋੜ ਨਹੀਂ। ਹਾਂ
ਨਹੀਂ ਨਹੀਂ ਜੀ, ਆਪਾਂ ਟਰੈਕਟਰ ਹੀ ਪੂਰਾ ਘੈਂਟ ਨਵਾਂ ਟਰੈਕਟਰ ਰੱਖਦੇ ਹਾਂ ਜੀ।
ਠੀਕ ਆ ਬਾਈ, ਬੰਦਾ ਪਸੰਦ ਕਰਕੇ ਲੈ ਕੇ ਜਾਣੀ ਆ ਬਸ ਨਾ ਬਾਈ,
ਲੈ ਜੇ ਲੈ ਜੇ, ਨਹੀਂ ਆਪਾਂ ਨੂੰ ਕੋਈ ਗੱਲ ਨਹੀਂ, ਹਫਤੇ ਬਾਅਦ ਛੱਡ ਜੂ, ਕੋਈ ਵਹਿਮ ਵਾਲੀ ਗੱਲ ਨਹੀਂ।
ਛੱਡ ਜੇ। ਠੀਕ ਆ ਬਾਈ ਜੀ। ਤੇ 735 ਆ ਇੱਕ ਹੋਰ ਆਪਣੇ ਬਾਈ।
ਬਾਈ ਜੀ 99 ਮਾਡਲ ਆ, 70 ਪੈਸੇ ਟਾਇਰ ਆ ਗੁੱਡਈਅਰ ਦੇ, ਮਗਰਲੇ ਮੂਹਰਲੇ 90 ਪੈਸੇ ਨੇ, ਕਿਰਲੋਸਕਰ ਇੰਜਣ ਆ ਗਿਆ, ਸਾਰਾ ਰੀਜਨਲ ਆ, ਪੂਰਾ ਵਧੀਆ ਸਾਫ ਟਰੈਕਟਰ ਆ, ਮਗਰਾੜ ਮੂਰ ਨਾਲ ਦੇ ਨੇ।
ਠੀਕ ਆ ਬਾਈ ਜੀ, 90 ਪੈਸੇ ਆ ਬਾਈ। ਜੀ ਬਾਈ। ਠੀਕ ਆ ਬਾਈ ਜੀ। ਠੀਕ ਆ ਬਾਈ।
1,85,000 ਡਿਮਾਂਡ ਹੈ, 1,75,000 ਦਾ ਦੇ ਦਾਂਗੇ ਜੀ ਆਪਾਂ।
ਠੀਕ ਆ ਬਾਈ। ਹਰੇਕ ਕਿਸਾਨ ਵੀਰ ਦਾ ਖਿਆਲ ਰੱਖਿਆ ਬਾਈ, ਮਹਿੰਗੇ ਤੋਂ ਮਹਿੰਗਾ ਖੜਿਆ, ਸਸਤੇ ਸਸਤਾ ਖੜਿਆ।
ਹਾਂਜੀ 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 ਹਾਂ, ਸਾਰਿਆਂ ਵਾਸਤੇ ਵੀ ਇੱਕੋ ਜਿਹਾ, ਕੋਈ ਕਈ ਵਾਰੀ ਛੋਟਾ ਵੱਡਾ ਲੈਣਾ ਕਿਸੇ ਨੇ।
ਠੀਕ ਆ ਬਾਈ, ਠੀਕ ਆ। ਤੇ ਗਾਹਾਂ ਇੱਕ ਹੋਰ ਆਪਣੇ 855 ਬਾਈ,
ਇਹ ਤਾਂ ਬਾਈ ਜਮੇ ਸਿਉਣਾ ਹੈਗਾ, 2000 ਮਾਡਲ, ਕਿਰਲੋਸਕਰ ਇੰਜਣ, ਮੂਹਰਲੇ ਟਾਇਰ MRF ਦੇ ਨਵੇਂ, ਮਗਰਲੇ ਟਾਇਰ 60 ਪੈਸੇ JK ਦੇ ਟਾਇਰ ਆ 14 ਵਾਲੇ, ਸਾਰਾ ਰੀਜਨਲ ਆ।
ਸਿਉਣਾ ਬਾਈ। ਜੀ ਬਾਈ। ਜੀ ਵੱਡੇ ਬਾਈ। ਠੀਕ ਆ ਬਾਈ ਜੀ। ਵਾਹ ਜੀ ਵਾਹ। ਜੀ ਬਾਈ।
2,60,000 ਡਿਮਾਂਡ ਆ, 240 ਦਾ ਦੇ ਦਾਂਗੇ ਬਾਈ ਜੀ।
240 ਦੇ ਦਾਂਗੇ ਆਪਾਂ ਬਾਈ।
ਹਾਂਜੀ ਹਾਂਜੀ
ਠੀਕ ਹੈ ਬਾਈ ਜੀ, ਤੇ ਮਾਨਦਾਨ ਹੋਰ ਵੀ ਕਰ ਦਾਂਗੇ ਬਾਈ ਆਪਾਂ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਤੇ ਗਾਹਾਂ ਇੱਕ ਹੋਰ Sonalika ਬਾਈ ਆਪਾਂ ਲਵੇ।
ਇਹ ਭਰਾ 2003 ਮਾਡਲ ਆ, ਪਰ ਨਵਾਂ ਆਪਾਂ 2020 ਮਾਡਲ ਵਰਗਾ ਹੀ ਆ, ਇੰਨਾ ਨਵਾਂ ਕੋਈ ਨਟ ਨਹੀਂ ਖੁੱਲਿਆ ਹਜੇ ਤੱਕ।
ਜੀ ਬਾਈ, ਜਮੀ ਆ ਬਾਈ, ਠੀਕ ਹੈ ਨਾ, ਕੋਈ ਪਛਾਣ ਨਹੀਂ ਸਕਦਾ ਜੀ ਬਾਈ।
ਹਾਂ ਹਾਂਜੀ, ਨਵੇਂ ਟਾਇਰ ਆ ਜੀ ਪੋਲੋ ਦੇ, ਚਾਰੇ ਚਾਰੇ ਨਵੇਂ ਟਾਇਰ ਆ, ਇੰਜਨ ਗੇਅਰ ਦਾ ਪੂਰਾ ਵਧੀਆ।
ਠੀਕ, ਚਾਰੇ ਬਾਈ। ਠੀਕ ਹੈ ਬਾਈ ਜੀ। ਜੀ ਬਾਈ,
ਤੇ ਇਹ ਮੰਨ ਕੇ ਚੱਲੋ ਵੀ ਆਪਾਂ 2,90,000 ਮੰਗਦੇ ਆ, 2,80,000 ਦਾ ਟਰੈਕਟਰ ਦੇ ਦਾਂਗੇ।
2,80,000 ਦਾ ਬਾਈ।
ਹਾਂ ਹਾਂ,
ਠੀਕ ਹੈ ਬਾਈ, ਤੇ ਮੌਕੇ ਤੇ ਮਾਨਦਾਨ ਕਰ ਦਾਂਗੇ ਬਾਈ।
ਕਰ ਦਾਂਗੇ, ਕੋਈ ਗੱਲ ਨਹੀਂ।
ਤੇ ਕਿਸੇ ਵੀ ਟਰੈਕਟਰ ਦਾ ਕੋਈ ਫਿਕਸ ਰੇਟ ਨਹੀਂ, 6 ਚਰੀ ਡਬਲ ਕਲਚ ਆ ਬਾਈ।
6 ਝਿਰੀ ਡਬਲ ਕਲਚ। ਹਾਂ ਹਾਂ,
ਠੀਕ ਹੈ ਬਾਈ, ਤੇ ਕਿਸੇ ਟਰੈਕਟਰ ਦਾ ਫਿਕਸ ਰੇਟ ਨਹੀਂ ਜਿਵੇਂ ਦੱਸੀ ਬਾਈ ਆਪਾਂ ਨਾ, ਮਾਨਦਾਨ ਕਰ ਦਾਂਗੇ ਆਪਾਂ ਬਾਈ।
ਕੋਈ ਨਾ ਕਰ ਲਾਂਗੇ, ਕੋਈ ਗੱਲ ਨਹੀਂ। ਹਾਂ ਹਾਂਜੀ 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 ਹਾਂਜੀ।
ਜਿਹੜਾ ਵੀਡੀਓ ਸ਼ੇਅਰ ਕਰਕੇ ਉਹ ਥੋੜਾ ਮੋਟਾ ਹੋਰ ਕਰ ਦਿਓ ਮੇਰੇ ਕਹੇ ਤੋਂ ਬਾਈ।
ਹਾਂ,
ਤੇ ਨੰਬਰ ਦੱਸ ਦੀ ਬਾਈ ਆਪਣਾ ਇੱਕ ਵਾਰ।
ਨੰਬਰ ਆਪਣਾ 98722 93899, 98722 93899।
ਜੀ ਬਾਈ। ਠੀਕ ਹੈ ਵੱਡੇ ਬਾਈ। ਜੀ ਬਾਈ। ਠੀਕ ਹੈ ਬਾਈ, ਨਾਂ ਆਪਣਾ ਨਛੱਤਰ ਸਿੰਘ ਬਾਈ ਜੀ।
ਨਛੱਤਰ ਸਿੰਘ, ਪਿੰਡ ਪੱਖੋ ਕਲਾਂ, ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ ਜੀ।
ਠੀਕ ਹੈ ਬਾਈ, ਬਰਨਾਲਾ ਤੋਂ ਮਾਨਸਾ ਰੋਡ ਦੇ ਉੱਤੇ ਹੈ ਨਾ ਬਾਈ।
ਹਾਂਜੀ ਹਾਂ,
ਠੀਕ ਹੈ ਬਾਈ, ਆਹ ਆਪਣਾ ਫਰਮਾ ਬਾਈ, ਸਮਰਾ ਟਰੈਕਟਰ ਸੇਲ ਪਰਚੇਜ।
ਹਾਂਜੀ ਹਾਂਜੀ, ਧੰਨਵਾਦ।
ਧੰਨਵਾਦ ਬਾਈ ਤੁਹਾਡਾ, ਬਹੁਤ ਧੰਨਵਾਦ ਬਾਈ ਜੀ, ਮਿਹਰਬਾਨੀ।
ਠੀਕ।